ਹਾਂਜੀ, ਆਪਾਂ ਤੁਹਾਡੇ ਲਈ ਨਿਊ ਕਲੈਕਸ਼ਨ ਜਿਹੜੀ ਗਰਮੀ ਵਾਲੀ ਆ, ਉਹ ਲੈ ਕੇ ਆ ਗਏ ਆ ਜੀ। ਗਰਮੀਆਂ ਦਾ ਕੰਮ ਆ ਜਿਹੜਾ ਜੋਰਾਂ ਸ਼ੋਰਾਂ ਤੇ ਚੱਲ ਪਿਆਗਾ। ਕੁਛ ਕੁ ਡਿਜ਼ਾਈਨ ਨੇ ਜੀ ਪ੍ਰਿੰਟ ਦੇ, ਸੈਲਫ ਪ੍ਰਿੰਟ ਦੇ ਵਿੱਚ ਬਾਟਮ ਰਹਿਣ ਵਾਲੀ ਹੈ ਤੇ ਪ੍ਰਿੰਟ ਦੇ ਵਿੱਚ ਜਿਹੜੀ ਇਹਦੀ ਸ਼ਰਟ ਰਹਿਣ ਵਾਲੀ ਆ। ਇਹ ਇਹਦੇ ਕਲਰ ਨੇਗੇ, ਤੁਸੀਂ ਦੇਖ ਸਕਦੇ ਹੋ। ਡਬਲ ਡਬਲ ਪੀਸ ਵੀ ਮਿਲ ਜਾਣਗੇ। ਇਹ ਚੈੱਕ ਦਾ ਡਿਜ਼ਾਈਨ ਹੈ ਜੀ, ਚੈੱਕ ਦੇ ਵਿੱਚ ਫਲਾਵਰ ਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੈਲਫ ਦੇ ਵਿੱਚ ਬਾਟਮ ਹੈ ਇਹਦੀ ਤੇ ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰ ਆ ਜਿਹੜੇ ਉਹ ਮਿਲ ਜਾਣਗੇ। ਇਹ ਮਾਊਸ ਕਲਰ ਆ ਗਿਆ ਜੀ, ਇਹ ਜਾਮਣੀ ਜਿਹਾ ਸ਼ੇਡ ਆ ਗਿਆ, ਇਹ ਵੀ ਬਹੁਤ ਸੋਹਣਾ ਗਾ। ਅੱਠ ਸੌ ਪੰਜਾਹ ਰੁਪਏ ਦਾ ਰਹੂਗਾ ਜੀ ਸੂਟ ਇਹ ਵਾਲਾ ਤੇ shipping ਫ੍ਰੀ ਹੋਵੇਗੀ ਅੱਠ ਸੌ ਪੰਜਾਹ ਦੇ ਉੱਪਰ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਿਊ ਡਿਜ਼ਾਈਨਿੰਗ ਦੇ ਵਿੱਚ ਜਿਹੜਾ ਪ੍ਰਿੰਟ ਆ ਉਹ ਆਇਆ। ਕੈਮਰੇ ਨੂੰ ਅੱਗੇ ਕਰਕੇ ਸਾਰਾ ਪ੍ਰਿੰਟ ਦਿਖਾ ਦਿਆ ਕਰੋ। ਇਹ ਗ੍ਰੀਨ ਸ਼ੇਡ ਦੇ ਵਿੱਚ ਫਲਾਵਰ ਨੇ ਜੀ। ਇਹ ਫਰੋਜ਼ੀ ਦੇ ਵਿੱਚ ਆ ਗਿਆ ਜੀ, ਬਹੁਤ ਸੋਹਣੀ ਸ਼ਰਟ ਹੈਗੀ। ਇਹਦੇ ਵਿੱਚ ਵੀ ਆਪਾਂ ਨੂੰ ਡਬਲ ਡਬਲ ਜਿਹੜੇ ਕਲਰ ਨੇ ਉਹ ਮਿਲ ਜਾਣਗੇ। ਇਹ ਵਾਲੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈਗੀ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਹੋਰ ਕਲਰ ਸੇਮ ਹੀ ਇਹ ਡਿਜ਼ਾਈਨ ਦੇ ਵਿੱਚ ਹਰਾ ਪਿਸਤਾ ਕਲਰ ਆ ਗਿਆ, ਯੈਲੋ ਸ਼ੇਡ ਆ ਗਿਆ ਜੀ ਇਹਦੇ ਵਿੱਚ ਆਪਣੇ ਕੋਲੇ। ਆਂਟੀ, ਇਹਦੇ ਵਿੱਚ ਦੇਖਿਓ, ਹੋਰ ਕੋਈ ਹੈ ਨਹੀਂਗਾ ਇਹਦੇ ਵਿੱਚ? ਕਲਰ ਖਤਮ ਹੋ ਗਏ ਸਾਰੇ। ਗਰਮੀ ਵਾਲਾ ਕੰਮ ਇੰਨਾ ਕੁ ਜ਼ੋਰਾਂ ਤੇ ਜੀ, ਮਾਲ ਆਉਂਦੇ ਸਾਰ ਹੀ ਜਿਹੜਾ ਸੇਲ ਹੋਣ ਲੱਗ ਗਿਆ। ਸਿਮਰ cotton ਦੇ ਵਿੱਚ ਜਿਹੜਾ ਇਹਦਾ ਸਟੱਫ ਹੈਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਕਲਰ ਵੀ ਬਹੁਤ ਸੋਹਣੇ ਸੋਹਣੇ ਨੇ। ਇਹ ਵੀ ਡਬਲ ਡਬਲ ਪੀਸ ਆ ਜਿਹੜੇ ਤੁਹਾਨੂੰ ਮਿਲ ਜਾਣਗੇ। ਆ ਲਓ ਜੀ, ਆ ਵੀ ਮਾਈ ਫੇਵਰੇਟ ਡਿਜ਼ਾਈਨ ਆ ਗਿਆ ਜੀ, ਮਾਈ ਫੇਵਰੇਟ। ਤੁਸੀਂ ਦੇਖ ਸਕਦੇ ਹੋ ਇਹਦੇ ਕਲਰ। ਇੱਕ ਤਾਂ ਮੌਸਮ ਨੇ ਗਰਮ ਸਰਦ ਹੋ ਕੇ ਸਾਰਿਆਂ ਨੂੰ ਬਿਮਾਰ ਕਰਤਾ, ਇਸ ਦੇ ਕਰਕੇ ਸਾਡੇ ਤੋਂ ਵੀਡੀਓ ਜਿਹੜੀਆਂ ਘੱਟ ਅਪਡੇਟ ਹੁੰਦੀਆਂ ਨੇ। ਤੁਸੀਂ ਸ਼ਾਪ ਤੇ ਆ ਕੇ ਵੀ ਸੂਟ ਜਿਹੜੇ ਖਰੀਦ ਸਕਦੇ ਹੋ ਜੀ। ਆ ਲਓ ਜੀ, ਇੱਕ ਇਹ ਵਾਲੀ ਡਿਜ਼ਾਈਨਿੰਗ ਅੱਜ ਸਾਡੇ ਆਂਟੀ ਲੈ ਕੇ ਆਏ ਨੇ, ਕਹਿੰਦੇ ਇਹ ਵੀ ਸੋਹਣੀ ਹੈ, ਇਹ ਵੀ ਦਿਖਾ ਦਿਓ। ਇਹ ਆਪਾਂ ਦਿਖਾਤਾ ਸੀਗਾ ਮੇਰੇ ਖਿਆਲ ਨਾਲ, ਤੁਸੀਂ ਦੁਬਾਰਾ ਵੀ ਦੇਖ ਸਕਦੇ ਹੋ। ਇੱਕ ਡਿਜ਼ਾਈਨ ਆਪਣੇ ਕੋਲੇ ਇਹ ਰਹਿਣ ਵਾਲਾ ਗਾ, ਤੁਸੀਂ ਦੇਖ ਸਕਦੇ ਹੋ। ਆ ਲਓ ਜੀ, ਇਹਦੇ ਵਿੱਚ ਇੱਕ ਆਪਣੇ ਕੋਲੇ ਬਲੈਕ ਆ ਗਿਆ। ਬਲੈਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਦੇਖ ਸਕਦੇ ਹੋ ਤੁਸੀਂ। ਸੋਹਣੇ ਸੋਹਣੇ ਸੂਟਾਂ ਲਈ ਜਬਰਾ ਹੱਟ ਖੁੱਡੀ ਕਲਾਂ ਤੁਸੀਂ ਆ ਸਕਦੇ ਹੋ ਜੀ। Thank you.